ਗੱਟੀ ਰਾਜੋਕੇ ਪਿੰਡ ਜਿਹਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ, ਉਸੇ ਪਿੰਡ ਦੀ ਘਟਨਾ। ਕਹਿੰਦੇ ਬਾਰ੍ਹਵੀਂ ਕਲਾਸ ਦਾ ਜਵਾਕ ਸੀਗਾ ਤੇ ਸਕੂਲ ਦੇ ਬੈਗ ਦੇ ਵਿੱਚੋਂ ਦੇਸੀ ਕੱਟਾ ਜਿਹਾ ਜਿਹੜਾ ਹੁੰਦਾ, ਦੇਸੀ ਪਿਸਟਲ ਕਹਿ ਲਓ, ਉਹ ਨਿਕਲਿਆ ਉਹਦੇ ਬੈਗ ਦੇ ਵਿੱਚੋਂ। ਤੇ ਹੁਣ ਇੱਥੇ ਤੇ ਬੱਚਾ ਜੇ ਬਾਰ੍ਹਵੀਂ ਕਲਾਸ ਦਾ ਹੀ ਆ, ਰੁਜ਼ਗਾਰ ਵਾਲਾ ਵੀ ਐਡਾ ਮਸਲਾ ਨਹੀਂ ਆਪਾਂ ਮੰਨ ਸਕਦੇ, ਪਰ ਸਵਾਲ ਇਹ ਹੁੰਦਾ ਕਿ ਇਹ ਚੀਜ਼ਾਂ ਆਮ ਹੀ ਹੋ ਗਈਆਂ ਨੇ, ਜਿਵੇਂ ਕੋਈ ਦੁਕਾਨ ਤੋਂ ਜਾ ਕੇ ਪਰਚੂਨ ਦਾ ਕੋਈ ਸਮਾਨ ਲੈਣਾ ਹੁੰਦਾ, ਇਸ ਤਰ੍ਹਾਂ ਤੇ ਅੱਜ ਕੱਲ੍ਹ ਹਥਿਆਰ ਚੱਕੀ ਫਿਰਦੇ ਬੱਚੇ।
ਨਹੀਂ ਸੁਖਮ ਸਾਹਿਬ, ਕੱਟੇ ਪਹਿਲਾਂ ਵੀ ਹੁੰਦੇ ਸਨ।
ਹੂੰ
ਇਨਫੈਕਟ ਅਸੀਂ ਵੀ ਸਕੂਲ ਟਾਈਮ ਲਿਆਂਦਾ ਸੀ, ਮਤਲਬ ਸਕੂਲ ਤੋਂ ਪਾਸ ਆਊਟ ਸੀਗੇ ਸ਼ਾਇਦ, ਤੇ ਅਸੀਂ ਕੱਲ੍ਹ ਹੀ ਆ ਵੇਖ ਲਓ ਇਤਫਾਕ ਹੁੰਦਾ ਗੱਲ ਕਰਦੇ ਸੀਗੇ, ਮਤਲਬ ਕਿ ਪਰ ਚਲੋ ਸਾਡੀ ਉਹ ਲਾਈਨ ਜਿਹੜੀ ਆ ਗਲਤ ਸੀ, ਅਸੀਂ ਤੇ ਉਹ ਰਸਤੇ ਹੀ ਗਲਤ ਚੁਣੇ ਤੇ ਜਿਹਦਾ ਅੰਜਾਮ ਭੋਗਿਆ ਤੇ ਭੋਗ ਵੀ ਰਹੇ ਹਾਂ ਸ਼ਾਇਦ, ਠੀਕ ਹੈ।
ਹੂੰ ਜੀ। ਹੂੰ ਜੀ। ਹੂੰ
ਤਾਂ ਉਹ ਹੈ ਸੀਗੇ ਪਹਿਲਾਂ ਵੀ, ਪਰ ਬਹੁਤ ਵਿਰਲੇ ਵੀ ਜਿਹੜੇ ਇਸ ਲਾਈਨ 'ਚ ਤੁਰੇ ਆ, ਚਾਹੇ ਉਹ ਸਕੂਲ ਪਾਸ ਆਊਟ ਹੋ ਗਏ, ਕਾਲਜ ਹੈ ਜਾਂ ਲਫੰਡਰ ਬਣ ਗਏ ਨੇ, ਸੀਗੇ ਬਹੁਤ ਵਿਰਲੇ ਟਾਵੇਂ।
ਹੂੰ ਜੀ।
ਉਹ ਇੱਥੇ ਰਾਜਸਥਾਨ ਦੇ ਆਪਣੇ ਨਾਲ ਹੀ ਹੈ ਨਾ ਹਨੂੰਮਾਨਗੜ੍ਹ ਹੈ ਜਿਹੜਾ, ਨਾਲੀ ਦੇ ਨਾਲ ਹੀ, ਹੁਣ ਮੈਂ ਨਾਂ ਨਹੀਂ ਲਵਾਂਗਾ ਜਗ੍ਹਾ ਦਾ, ਉਹ ਇੱਥੇ ਬਣਦੇ ਹੁੰਦੇ ਸਨ, ਗੰਗਾ ਨਗਰ ਆਮ ਮਿਲ ਜਾਂਦੇ ਸਨ ਉਹਨਾਂ ਟਾਈਮਾਂ 'ਚ।
ਹੂੰ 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 ਜੀ।
ਮੈਂ ਛਿਆਨਵੇਂ, ਸਤਾਨਵੇਂ, ਅਠਾਨਵੇਂ ਦਾ ਵੇਰਵਾ ਤੁਹਾਨੂੰ ਦੇ ਰਿਹਾ ਵਾਂ।
ਹੂੰ
ਤਾਂ ਉਸ ਤੋਂ ਬਾਅਦ ਮਤਲਬ ਕਿ ਥੋੜ੍ਹੇ ਜਿਹੇ ਹੋਰ ਹੋ ਗਏ ਹੁੰਦੇ, ਉਹ ਕੱਟਾ ਉਹਨੂੰ ਕਹਿ ਦਿੰਦੇ ਆ, ਮਤਲਬ ਕਿ ਜਿਹੜਾ ਜਗਾੜੂ ਜਿਹਾ ਬਣਾ ਦਿੰਦੇ ਨੇ ਉਹ ਆਪ ਹੀ ਹੱਥ ਦਸਤੀ, ਤੇ ਉਹ ਸਿੰਗਲ ਉਹਦੇ 'ਚ ਕਾਰਤੂਸ ਪੈਂਦਾ, ਹੋਰ ਉਹਦੇ 'ਚ ਕੀ ਹੁੰਦਾ, ਠੀਕ ਹੈ ਨਾ ਸਾਹਿਬ।
ਹੂੰ ਜੀ। ਜੀ।
ਤਾਂ ਉਹ ਅੱਗੇ ਵੀ ਸੀ, ਪਰ ਆਹ ਕੰਮ ਨਹੀਂ ਸੀ ਹੈਗਾ ਕਿ ਲੋਕ ਮਤਲਬ ਕਿ ਬਰਨਾਲੇ ਤੋਂ ਕੋਈ ਟਿਕਟ ਕਟਾ ਕੇ ਗਿਆ, ਲੁਧਿਆਣੇ ਤੋਂ ਉੱਥੇ ਥਰਟੀ ਲੈ ਆਂਦਾ ਜੀ, ਫਲਾਣਾ ਲੈ ਆਂਦਾ। ਇਹ ਤੇ ਵੈਪਨ ਹੈ ਹੀ ਨਹੀਂ ਸੀ ਉਦੋਂ, ਉਸ ਟਾਈਮ ਬਹੁਤ ਕਿਤੇ ਵਿਰਲੇ ਵਾਂਝੇ ਹੋਣੇ ਆ ਸਰ, ਠੀਕ ਹੈ ਨਾ ਜੀ।
ਹੂੰ ਜੀ।
ਆਹ ਮਾਊਜ਼ਰ ਵਗੈਰਾ ਮੇਰੇ ਖਿਆਲ ਦੇ ਨਾਲ ਕਿਤੇ ਤੁਹਾਨੂੰ ਸੌ ਮੀਲ ਤੇ ਕਿਤੇ ਇੱਕ ਅੱਧਾ ਪੁਰਾਣਾ ਮਿਲ ਜੂਗਾ ਆਪਣੇ ਇਲਾਕੇ ਦੇ ਵਿੱਚ, ਤੇ ਸ਼ਾਇਦ ਇੱਕ ਫੈਮਿਲੀ ਕੋਲ ਆ, ਫਿਲਮਾਂ ਨਾਲ ਜੁੜੀ ਉਹ ਫੈਮਿਲੀ ਆ, ਵੀ ਉਹ ਪੁਰਾਣੇ ਟਾਈਮ 'ਚ ਏਡੇ ਮਤਲਬ ਕਿ ਤਕੜੇ ਵੈਪਨ ਜਿਹੜੇ ਸੀਗੇ।
ਹੂੰ ਜੀ। ਹੂੰ
ਤਾਂ ਗੱਲ ਇਹ ਹੈ ਕਿ ਹੁਣ ਤੇ ਕੱਟਾ ਛੱਡੋ, ਵੱਛਾ ਜਿਹੜਾ ਵੱਛਾ ਮਤਲਬ ਕਿ ਬਈ ਆਹ ਜਿਹੜੇ ਬਹੁਤ ਤਗੜੇ ਵੈਪਨ ਨੇ ਉਹ ਵੀ ਮਿਲਣ ਲੱਗ ਪਏ ਕਿ ਬਰਨਾਲੇ ਤੋਂ ਗਿਆ ਉਹ ਲੁਧਿਆਣੇ।
ਉਹ ਵੀ ਮਿਲਣਗੇ ਜੀ।
ਮੈਂ ਆਹੀ ਤਾਂ ਐਂਗਲ ਉਦਣ ਛੋਇਆ ਸੀ ਨਾ ਕਿ ਯਾਰ ਇਹਨਾਂ ਚੀਜ਼ਾਂ ਤੇ ਗੱਲ ਕਰੋ, ਤੇ ਹੋ ਰਹੀ ਹੈ ਨਾ ਉਹੀ ਕਹਾਣੀ ਕਿ ਇਹਦੀ ਅਵੇਲੇਬਿਲਟੀ ਬਹੁਤ ਹੈ ਹੁਣ ਨਜਾਇਜ਼ ਅਸਲੇ ਦੀ।
ਹੂੰ
ਮੈਂ ਨਹੀਂ ਕਹਿੰਦਾ ਕਿ ਇਸ ਸਰਕਾਰ 'ਚ ਹੀ ਆ, ਪਹਿਲਾਂ ਵੀ ਸੀ, ਪਰ ਹੁਣ ਜ਼ਿਆਦਾ ਆਸਾਨੀ ਦੇ ਨਾਲ ਮਿਲਣ ਲੱਗ ਗਏ ਨੇ।
ਜੀ ਜੀ। ਹੂੰ
ਤਾਂ ਲੁਧਿਆਣੇ ਵੀ ਇੱਕ ਇਦਾਂ ਦੀ ਘਟਨਾ ਵਾਪਰੀ ਕਿ ਇੱਕ ਬੱਚਾ ਘਰੋਂ ਪੈਸੇ ਕੱਢਦਾ ਹੈ, ਚੌਦਾਂ ਹਜ਼ਾਰ ਰੁਪਏ 'ਚ ਉਹ ਖਰੀਦ ਲੈਂਦਾ ਵੈਪਨ।
ਹੂੰ
ਉਸ ਤੋਂ ਬਾਅਦ ਉਹ ਫੁਕਰੀਆਂ ਮਾਰਦਾ ਫਿਰਦਾ ਹੈ, ਘਰੋਂ ਫੇਰ ਪੰਜਾਹ ਹਜ਼ਾਰ ਰੁਪਈਆ ਜੇਬ 'ਚ ਪਾ ਲੈਂਦਾ ਤੇ ਮਤਲਬ ਕਿ ਫੀਲਿੰਗ ਮੁੰਨਾ ਬਾਈ ਵਾਲੀ, ਦਾਊਦ ਵਾਲੀ।
ਹੂੰ ਹੂੰ ਜੀ।
ਉਹ ਕਿਸੇ ਨੇ ਗੱਲ ਗਾਂਹ ਫਿਰ ਪੁਲਿਸ ਤੱਕ ਪਹੁੰਚਾਈ ਤੇ ਪੁਲਿਸ ਨੇ ਉਸ ਨੂੰ ਹਿਰਾਸਤ 'ਚ ਲਿਆ ਸੀ।
ਜੀ।
ਪੁਲਿਸ ਸਿਆਣੀ ਹੁੰਦੀ ਆ, ਕਈ ਵਾਰ ਦੇਖ ਲੈਂਦੀ ਆ ਕਿ ਵਾਕਿਆ ਇਦਾਂ ਦਾ ਜੈਨੂਅਨ ਕੇਸ ਆ ਕਿ ਬੱਚੇ ਦੀ ਜ਼ਿੰਦਗੀ ਖਰਾਬ ਹੋਏਗੀ, ਕਾਉਂਸਲਿੰਗ ਵਗੈਰਾ ਕਰਕੇ ਚੇਤਾਵਨੀ ਦੇ ਕੇ ਛੱਡ ਛਡਾਈਆ ਹੋ ਜਾਂਦਾ ਹੈ ਜੀ, ਪਰ ਵੈਪਨ ਵੂਪਨ ਨਹੀਂ ਵਾਪਸ ਦਿੰਦੀ ਪੁਲਿਸ, ਉਹ ਰੱਖ ਲਿਆ ਜਾਂਦਾ।
ਛੱਡ ਦਿੰਦੇ ਜੀ। ਹੂੰ।
ਤਾਂ ਇਦਾਂ ਹੀ ਹੁਣ ਇਹ ਜਿਹੜੀ ਘਟਨਾ ਵਾਪਰੀ ਆ, ਇਹ ਨਾ ਗੱਟੀ ਰਾਜੋਕੇ ਬਹੁਤ ਐ ਕਹ ਲਓ ਕਿ ਬਾਰਡਰ ਦੇ ਐ ਉੱਤੇ ਹੀ ਆ, ਮਮਦੋਟ ਏਰੀਏ 'ਚ।
ਜੀ। ਹੂੰ। ਜੀ।
ਤਾਂ ਉੱਥੇ ਇਹ ਕਿਤੇ ਬੈਗ 'ਚ ਪਾਈ ਫਿਰਦਾ ਸੀ, ਉਹਨੂੰ ਕਿਤੇ ਨਾਲ ਦੇ ਨੂੰ ਦੱਸ ਦਿੱਤਾ ਜਾਂ ਜਿੱਦਾਂ ਕਿੱਦਾਂ ਵੀ ਆ, ਉਹ ਟੀਚਰਾਂ ਨੂੰ ਪਤਾ ਲੱਗਾ, ਪੁਲਿਸ ਬੁਲਾਈ ਗਈ ਤੇ ਫਿਰ ਉਹਦੇ ਕੋਲ ਹੈ।
ਜੀ।
ਵੈਸੇ ਜਰਜੀ ਲੱਗੀ ਆ, ਮੈਂ ਵੇਖੀ ਆ ਫੋਟੋ, ਤੁਸੀਂ ਵੀ ਸ਼ਾਇਦ ਲਾਈ ਹੋਈ ਆ, ਉਹ ਜਰਜੀ ਲੱਗੀ ਆ।
ਹੂੰ ਹੂੰ ਫੋਟੋ ਦੇਖੀ ਸੀ ਮੈਂ ਜੀ। ਹੂੰ।
ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਕਿਤੇ ਇਸ ਬੱਚੇ ਨੂੰ ਕੋਰੀਅਰ ਦੇ ਤੌਰ ਤੇ ਤਾਂ ਨਹੀਂ ਕੋਈ ਇਸਤੇਮਾਲ ਕਰ ਰਿਹਾ ਸੀ। ਕੋਰੀਅਰ ਦਾ ਮਤਲਬ ਇਹ ਹੁੰਦਾ ਕਿ ਜਿਵੇਂ ਬੱਚਾ ਸਕੂਲੀ ਯੂਨੀਫਾਰਮ 'ਚ ਆ, ਉਹਦੇ ਕੋਲ ਬੈਗ ਆ, ਉਹਦੇ 'ਚ ਕੋਈ ਸਮਾਨ ਪਾ ਦਿਓ ਭਾਈ ਆ ਅੱਧਾ ਕਿਲੋ ਕਿਲੋ, ਉਹ ਹੁਣ ਵਰਦੀ 'ਚ ਆ, ਉਹਨੂੰ ਬੱਸ ਚੜਾ ਦਿਓ, ਸਕੂਟਰ ਮੋਟਰਸਾਈਕਲ ਤੇ ਬਿਠਾ ਦਿਓ, ਕੋਈ ਰੋਕੇਗਾ ਨਹੀਂ ਛੇਤੀ।
ਜੀ। ਹੂੰ। ਰੋਕਦਾ ਨਹੀਂ ਛੇਤੀ, ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਕਿ ਇਸ ਬੱਚੇ ਨੂੰ ਕੋਰੀਅਰ ਦੇ ਤੌਰ ਤੇ ਤਾਂ ਨਹੀਂ ਸੀ ਇਸਤੇਮਾਲ ਕੀਤਾ ਜਾ ਰਿਹਾ, ਜਾਂ ਕੋਈ ਹੋਰ ਮਤਲਬ ਕਿ ਇਹਦੇ ਜ਼ਿਹਨ 'ਚ ਤਾਂ ਨਹੀਂ ਸੀ ਚੱਲ ਰਿਹਾ ਕਿ ਕਿਸੇ ਨੂੰ ਇੱਦਾਂ ਉੱਦਾਂ ਕਰਨਾ।
ਜੀ, ਉਹ ਡਰਾਉਣ ਧਮਕਾਉਣ ਵਾਲੀਆਂ ਕੰਮ ਵੀ ਹੋ ਜਾਂਦੇ ਮਾੜੇ ਮੋਟੇ।
ਹਾਲਾਂਕਿ ਅਪੀਲ ਮੈਂ ਫਿਰ ਇਹੀ ਕਰਾਂਗਾ ਕਿ ਜੇ ਬੱਚਾ ਕੋਈ ਇਸ ਤਰ੍ਹਾਂ ਦਾ ਇਹ ਕਦਮ ਅਣਜਾਣੇ 'ਚ ਚੁੱਕ ਗਿਆ ਹੈ ਤਾਂ ਇਹਨੂੰ ਮੌਕਾ ਦੇ ਦੇਣਾ ਚਾਹੀਦਾ ਕਾਉਂਸਲਿੰਗ ਵਗੈਰਾ ਕਰਕੇ, ਜਾਂ ਕੋਈ ਇਸ ਤਰ੍ਹਾਂ ਮਤਲਬ ਕਿ ਪ੍ਰੋਬੇਸ਼ਨ ਵਗੈਰਾ ਤੇ ਇਹਨੂੰ ਛੱਡ ਦੇਣਾ ਚਾਹੀਦਾ ਕਿ ਭਾਈ ਗਾਂਹ ਤੋਂ ਤੂੰ ਇਹ ਕਰੇਂਗਾ ਤਾਂ ਫਿਰ ਬਹੁਤ ਪਛਤਾਏਂਗਾ।
ਜੀ। ਹੂੰ।
ਪਰ ਇਹ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ ਸਾਡੇ ਲਾਗੇ ਬੰਨੇ, ਬਿਲਕੁਲ ਚਾਹੇ ਇਹਨਾਂ ਨੂੰ ਕੋਈ ਗੀਤ ਕਾਰਨ ਮੰਨੇ ਕਿ ਗੀਤ ਇਦਾਂ ਦੇ ਆ ਰਹੇ ਨੇ, ਚਾਹੇ ਅਵੇਲੇਬਿਲਟੀ ਉਹ ਇੱਕ ਫੈਕਟ ਹੋ ਸਕਦਾ, ਪਰ ਇਹ ਜਿਹੜਾ ਸਕੂਲਾਂ ਤੱਕ ਗਨ ਕਲਚਰ ਜਾ ਰਿਹਾ ਨਾ, ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਮੈਂ ਹੁਣ ਇਹ ਗੱਲ ਕਹਿੰਦੇ ਆ ਇਹ ਵੀ ਦੁਆ ਕਰਦਾ ਕਿ ਮੈਂ ਗਲਤੀ ਸਾਬਤ ਹੋਵਾਂ ਕਿ ਕੱਲ੍ਹ ਨੂੰ ਕਿਤੇ ਜਿਵੇਂ ਅਮਰੀਕਾ ਦੇ ਵਿੱਚ ਬੱਚੇ ਜਾ ਕੇ ਜਾਂ ਇੱਦਾਂ ਸਰਫਰੇ ਜਾ ਕੇ ਜਾਂ ਜਿਹੜੇ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਲੋਕ ਹੁੰਦੇ ਨੇ ਉਹ ਜਾ ਕੇ ਸ਼ੂਟ ਆਊਟ ਕਰ ਦਿੰਦੇ ਨੇ,
ਜੀ। ਹੂੰ। ਜੀ। ਹਾਂ, ਸਕੂਲਾਂ ਵਗੈਰਾ ਦੇ ਵਿੱਚ।
ਕਿਤੇ ਮੰਦਭਾਗੀ ਕੋਈ ਘਟਨਾ ਨਾ ਵਾਪਰ ਜਾਵੇ।
ਹੂੰ ਜੀ।
ਸਾਨੂੰ ਇਹਦੀ ਜੜ ਤੱਕ ਪਹੁੰਚਣ ਦੀ ਜ਼ਰੂਰਤ ਹੈ ਸੁਖਮਨੀ ਸਾਹਿਬ।
ਬਿਲਕੁਲ, ਅਗਾਊਂ ਤੌਰ 'ਤੇ ਇਹਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਖੈਰ, ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ ਉਹ ਮੁੰਡਾ ਮੰਡੀਰ ਦੇ ਨਾਲ ਰਹਿੰਦਾ ਸੀ, ਕਹਿੰਦੇ ਸਾਡੇ ਏਰੀਏ ਦਾ ਹੀ ਹੈ। ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ, ਮਿਸਗਾਈਡ ਵੀ ਹੋ ਜਾਂਦੇ ਨੇ ਬੱਚੇ ਛੋਟੀ ਉਮਰ ਦੇ ਵਿੱਚ, ਕਿਉਂਕਿ ਇੰਨਾ ਸੋਚਣ ਸਮਝਣ ਦੀ ਅਜੇ ਸ਼ਕਤੀ ਹੁੰਦੀ ਨਹੀਂ।
ਅੱਛਾ ਜੀ,
ਤਾਂ ਉਸ
ਨਹੀਂ ਇਹ ਗੱਲ ਬਿਲਕੁਲ ਇਹਨਾਂ ਦੀ ਠੀਕ ਹੈ ਕਿ ਕਿਤੇ ਕੋਈ ਸੰਗਤ 'ਚ ਪੈ ਗਿਆ ਹੋ ਤੇ ਹੋ ਸਕਦਾ ਕਿ ਕਿਸੇ ਕੋਲ ਹੋਵੇ ਤੇ ਉਹ ਫੀਲਿੰਗ ਦਾ ਮਾਰਾ ਲੈ ਆਇਆ ਹੋਵੇ, ਇਹ ਵੀ ਹੋ ਜਾਂਦਾ ਹੈ ਨਾ।
ਹੂੰ। ਜੀ।
ਕਈ ਵਾਰ ਆਪਾਂ ਅੱਲ੍ਹੜ ਵਰੇਸ ਦੇ ਵਿੱਚ ਹੁੰਦੇ ਆ ਤੇ ਕੋਈ ਚੀਜ਼ ਆਪਾਂ ਨੂੰ ਅਟਰੈਕਟ ਕਰਦੀ ਆ ਤੇ ਯਾਰ ਦੋਸਤ ਕੋਲ ਹੈ, ਭਾਵੇਂ ਉਹ ਗਲਤ ਰਸਤੇ ਤੇ ਆ, ਤਾਂ ਫਿਰ ਉਦੋਂ ਗਲਤ ਸਹੀ ਦੀ ਜੇ ਪਛਾਣ ਹੋਵੇ ਤੇ ਫਿਰ ਬੰਦਾ ਗਲਤ ਕਿਉਂ ਹੋਵੇ?
ਹੂੰ।
ਉਹ ਲੈ ਆਉਂਦਾ ਬੰਦਾ ਕਿ ਚਲ ਡੱਬ 'ਚ ਪਾ ਕੇ ਨਾਲ ਦੇ ਨੂੰ ਦਿਖਾ ਕੇ ਤੇ ਫੀਲਿੰਗ ਲਈ ਜਾਏਗੀ।
ਜੀ। ਕਈ ਵਾਰੀ ਹੁੰਦਾ, ਚਲੋ ਇਸੇ ਗੱਲ ਦਾ ਹੀ ਨਹੀਂ ਹੁੰਦਾ, ਕਿਸੇ ਕੋਲੇ ਕੋਈ ਮੋਟਰਸਾਈਕਲ ਹੈ, ਕਿਸੇ ਕੋਲੇ ਗੱਡੀ ਹੈ, ਇਹ ਹੁੰਦੀਆਂ ਬੰਦੇ ਜੀ।
ਨਹੀਂ ਨਹੀਂ ਇਹ ਇਹਨਾਂ ਤੇ ਲਗਾਤਾਰ ਮੈਂ ਮੈਂ ਤੁਹਾਨੂੰ ਦੱਸਾਂ ਕਿ ਸਕੂਲਾਂ ਦੇ ਵਿੱਚ ਇਹਨਾਂ ਤੇ ਚਰਚਾ ਹੁੰਦੀ ਰਹਿਣੀ ਚਾਹੀਦੀ ਆ, ਕਿਉਂਕਿ ਸਾਨੂੰ ਹੁਣ ਅਗਲੀਆਂ ਪੀੜ੍ਹੀਆਂ ਦਾ ਵੀ ਖਿਆਲ ਕਰਨਾ ਚਾਹੀਦਾ।
ਜੀ।
ਤੇ ਮੈਂ ਵਾਰ-ਵਾਰ ਕਹਿ ਰਿਹਾ ਕਿ ਇਹ ਜਿਹੜਾ ਗਨ ਕਲਚਰ ਇਸ ਤਰ੍ਹਾਂ ਸਕੂਲਾਂ ਤੱਕ ਪੁੱਜ ਰਿਹਾ ਹੈ, ਬੱਚਿਆਂ ਦੀ ਮਾਨਸਿਕਤਾ ਨੂੰ ਪ੍ਰਭਾਵਿਤ ਕਰ ਰਿਹਾ ਹੈ, ਖੁਦਾ ਨਾ ਖਾਸਤਾ ਕੋਈ ਵੱਡੀ ਘਟਨਾ ਹੋ ਗਈ ਤੇ ਅਸੀਂ ਬੜਾ ਪਛਤਾਵਾਂਗੇ।
ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਮਲੂਕ ਸਿੰਘ ਜੀ ਵੀ ਕਹਿ ਰਹੇ ਨੇ ਕਿ ਫੁਕਰਪੁਣਾ ਜਿਹੜਾ ਅੱਜ ਕੱਲ੍ਹ ਮੁੰਡਿਆਂ ਨੂੰ, ਬੱਚਿਆਂ ਨੂੰ ਲੈ ਬੈਠਾ। ਹਾਂਜੀ ਬਿਲਕੁਲ, ਮਾਹੌਲ ਉਸ ਤਰ੍ਹਾਂ ਦਾ ਹੈ, ਉਹਦਾ ਪ੍ਰਭਾਵ ਜ਼ਰੂਰ ਬੱਚਿਆਂ 'ਤੇ ਪੈਂਦਾ ਹੈ।
ਹਾਂਜੀ, ਮੈਂ ਆਪਣੀ ਉਹ ਗੱਲ ਕਰ ਦਿੰਦਾ ਕਿ ਜੋ ਵੀ ਕੋਈ ਛੋਟੀ ਉਮਰ ਦਾ ਸੁਣ ਰਿਹਾ ਜਾਂ ਕਿਸੇ ਦੇ ਘਰੇ ਤੇ ਜ਼ਰੂਰ ਸੁਣਾ ਦਿਓ ਕਿ ਇਹਨਾਂ ਚੀਜ਼ਾਂ ਦਾ ਪੱਟਿਆ ਬੰਦਾ ਮੁੜ ਕੇ ਨਾ, ਇਸ਼ਕ ਦੇ ਪੱਟੇ ਸੱਸੀਏ ਮੁੜ ਕੇ ਰਾਸ ਨਾ ਆਉਂਦੇ ਨੇ।
ਹੂੰ।
ਜਿਹੜਾ ਬੰਦਾ ਇਹਨਾਂ ਚੀਜ਼ਾਂ ਦਾ ਪੱਟਿਆ ਗਿਆ ਨਾ ਸਰ, ਉਹਦੀ ਕਿਸਮਤ ਦੇ ਵਿੱਚੋਂ ਚੈਨ ਸ਼ਬਦ ਜਿਹੜਾ ਹੈ ਨਾ ਉਹ ਕੱਟਿਆ ਜਾਂਦਾ ਹੈ।
ਜੀ। ਹੂੰ।
ਜਿਹੜਾ ਬੰਦਾ ਇਧਰੋਂ ਪੱਟਿਆ ਗਿਆ, ਸਮਝ ਲਓ ਉਹਦੀ ਜ਼ਿੰਦਗੀ ਚੋਂ ਚੈਨ ਸ਼ਬਦ ਕੱਟਿਆ ਗਿਆ।
ਜੀ। ਬਿਲਕੁਲ।
ਉਹਦੀ ਜ਼ਿੰਦਗੀ ਚੋਂ ਚੈਨ ਸ਼ਬਦ ਕੱਟਿਆ ਗਿਆ ਨਾ, ਤੇ ਤੁਹਾਡੇ ਮਾਪਿਆਂ ਦੀ ਨੀਂਦ ਜਿਹੜੀ ਆ ਉਹ ਰੁੰਗੇ ਝੁੰਗੇ 'ਚ ਹੀ ਚਲੀ ਜਾਣੀ ਆ।
ਬਿਲਕੁਲ ਬਿਲਕੁਲ।
ਤਾਂ ਤੁਸੀਂ ਦੇਖ ਲਓ, ਤੁਹਾਡੀ ਜੇ ਭੈਣ ਆ ਤੇ ਹੋ ਸਕਦਾ ਰੱਖੜੀ ਵਾਲੇ ਦਿਨ ਸਾਰਾ ਦਿਨ ਰੋਂਦੀ ਲੰਘਾ ਦੇਵੇ।
ਹੂੰ।
ਇਹ ਕਹਾਣੀਆਂ ਹੁੰਦੀਆਂ ਜੇ ਗਾਂਹ ਜਾ ਕੇ ਬਹੁਤ ਬੰਦੇ ਔਖੇ ਹੁੰਦੇ ਆ ਯਾਰ।
ਬਿਲਕੁਲ।
ਠੀਕ ਹੈ, ਤੁਸੀਂ ਆ ਦੇਖਦੇ ਹੋ ਅੱਜ ਕੱਲ੍ਹ ਪੋਡਕਾਸਟ ਵੀ ਮੁੰਡੇ ਕਰਦੇ ਨੇ ਜਿਹੜੇ ਕ੍ਰਾਈਮ ਦੀ ਦੁਨੀਆ 'ਚੋਂ ਬਾਹਰ ਆਉਂਦੇ, ਉਹਨਾਂ ਦੀਆਂ ਕਹਾਣੀਆਂ ਸੁਣ ਲਓ।
ਜੀ, ਇੱਕ ਨਿੱਕੀ ਜਿਹੀ ਗਲਤੀ ਕਈ ਵਾਰੀ ਸਾਰੀ ਜ਼ਿੰਦਗੀ ਵਾਸਤੇ ਬਦਲ ਦਿੰਦੀ ਹੈ।
ਹਾਂਜੀ, ਬਹੁਤ ਬਹੁਤ ਜ਼ਿੰਦਗੀ ਤਬਾਹ ਕਰ ਦਿੰਦੀ ਹੈ। ਠੀਕ ਆ, ਉਹ ਦੱਸਦੇ ਆ ਤੇ ਆਪਾਂ ਨੂੰ ਬੁਰਾ ਵੀ ਲੱਗਦਾ ਕਿ ਇਹ ਕੀਤਾ ਵਾ ਕੀਤਾ। ਚਲੋ ਮੈਂ ਵੀ ਕਈ ਵਾਰ ਉਹ ਕਹਿੰਦਾ ਕਿ ਯਾਰ ਕਾਹਨੂੰ ਇਹਨਾਂ ਚੀਜ਼ਾਂ ਨੂੰ ਹਨਾ ਰੈਪੀਟੀਸ਼ਨ ਦੇਣਾ ਹੈ।
ਹੂੰ। ਜੀ।
ਪਰੰਤੂ ਜਦੋਂ ਤੁਸੀਂ ਉਹ ਦੇਖੋਗੇ ਕਿਸੇ ਵੀ ਬੰਦੇ ਦਾ ਪਛਤਾਵਾ ਤੇ ਫਿਰ ਪਤਾ ਲੱਗਦਾ ਕਿ ਯਾਰ ਕਿੰਨਾ ਬੰਦਾ ਉਹ ਨਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਜਦੋਂ ਬੰਦਾ ਐ ਐਂਟਰ ਹੁੰਦਾ ਸੀ, ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਿਤੇ ਦੱਸੀ ਹੋਵੇ, ਤੇ ਇੱਦਾਂ ਮਤਲਬ ਕਿ ਐ ਐਂਟਰ ਹੁੰਦਾ ਸੀ ਤੇ ਐ ਸੱਜੇ ਪਾਸੇ ਜਦੋਂ ਝਾਕਦਾ ਸੀਗਾ ਕੰਧ ਤੇ, ਤੇ ਉੱਥੇ ਲਿਖਿਆ ਹੁੰਦਾ ਸੀਗਾ, ਇੱਕ ਕਦਮ ਗਲਤ ਉਠਾ ਥਾ ਰਾਹੇ ਸ਼ੌਕ ਮੇਂ ਤਮਾਮ ਉਮਰ ਮੰਜ਼ਿਲ ਹਮਕੋ ਢੂੰਡਤੀ ਰਹੀ।
ਹੂੰ। ਹੂੰ। ਓਹੋ।
ਇਹ ਨਾਲ ਲਿਖਿਆ ਹੁੰਦਾ ਸੀ ਬਿਲਕੁਲ ਐਂਟਰੀ ਪੁਆਇੰਟ ਤੇ।
ਇੱਕ ਕਦਮ ਦੇਖੋ ਹਨਾ, ਇੱਕ ਪਲ ਤੁਹਾਡੀ ਜ਼ਿੰਦਗੀ।
ਹਾਂਜੀ, ਜਿਵੇਂ ਹੀ ਅਸੀਂ ਮਤਲਬ ਕਿ ਸੈਂਟਰਲ ਜੇਲ੍ਹ ਫਿਰੋਜ਼ਪੁਰ ਦੇ ਵਿੱਚ ਐਂਟਰ ਕਰਦੇ ਹੁੰਦੇ ਸੀਗੇ ਨਾ, ਹੁਣ ਪਤਾ ਨਹੀਂ ਕੀ ਹੈ, ਪਰ ਉਹ ਨਾਲ ਦੀ ਨਾਲ ਲਿਖਿਆ ਹੁੰਦਾ ਸੀ।
ਜੀ।
ਤਾਂ ਸੱਚੀ ਉਹ ਜਦੋਂ ਮੈਂ ਉਹ ਮੁਲਾਕਾਤ ਕਰਕੇ ਆਉਣਾ ਜਾਂ ਤਰੀਕ ਤੋਂ ਕਦੇ ਆਉਣਾ ਤੇ ਮੇਰੀ ਨਿਗਾਹ ਉਹਦੇ ਤੇ ਪੈਣੀ, ਕਿਉਂਕਿ ਮੇਰੀ ਪਹਿਲਾਂ ਹੀ ਰੁਚੀ ਸ਼ਹਿਰੋ ਸ਼ਾਇਰੀ 'ਚ ਜਾਂ ਇਹਨਾਂ ਚੀਜ਼ਾਂ 'ਚ ਸੀ, ਤਾਂ ਮੈਂ ਵਾਕਿਆ ਕਹਿਣਾ ਕਿ ਯਾਰ ਜੋ ਮਰਜ਼ੀ ਹੈ, ਅਸੀਂ ਪੁਲਿਸ ਨੂੰ ਮਾੜਾ ਕਹੀਏ, ਸਰਕਾਰ ਨੂੰ ਮਾੜਾ ਕਹੀਏ, ਕਿਸਮਤ ਨੂੰ ਮਾੜਾ ਕਹੀਏ, ਨਹੀਂ, ਕਸੂਰ ਸਾਡਾ ਹੀ, ਅਸੀਂ ਇੱਕ ਕਦਮ ਪਹਿਲਾਂ ਤੁਰੇ ਜ਼ਰੂਰ ਆ, ਬਾਅਦ 'ਚ ਧੱਕੇ ਵੀ ਹੁੰਦੇ ਆ, ਸਭ ਕੁਝ ਹੁੰਦਾ ਹੈ ਜੀ।
ਹੂੰ ਹੂੰ। ਜੀ। ਹੂੰ, ਬਿਲਕੁਲ ਬਿਲਕੁਲ। ਉਹ ਜਦੋਂ ਤੁਸੀਂ ਕਿਤੇ ਡਿੱਗੀ ਪਏ ਹੋ ਖਾਈ 'ਚ, ਫਿਰ ਤੇ ਬਹੁਤ ਕੁਛ ਹੁੰਦਾ ਉਸ ਤੋਂ ਬਾਅਦ।